ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਆ, ਕੀ ਵਿਸ਼ਾ ਹੈ?
ਅ, ਅੱਜ ਜਿਹੜਾ ਸਾਡਾ ਪਿਛਲੇ ਦਿਨਾਂ ਤੋਂ ਪੰਜਾਬ ਜਿਹੜਾ ਉਹ ਬਹੁਤ ਵੱਡੀ ਸਮੱਸਿਆ ਹੜ੍ਹਾਂ ਦੀ ਮਾਰ ਦੇ ਨਾਲ ਜੂਝ ਰਿਹਾ ਔਰ ਜਿਹਦਾ ਕੁਛ ਨਾ ਕੁਛ ਅਸਰ ਸਾਡੇ ਹਲਕੇ ਦੇ ਵਿੱਚ ਵੀ ਹੋਇਆ। ਪੂਰਾ ਪੰਜਾਬ ਦੇ ਵਿੱਚ ਤਕਰੀਬਨ ਦੋ ਹਜ਼ਾਰ ਪਿੰਡ ਜਿਹੜੇ ਨੇ ਉਹ ਹੜ੍ਹਾਂ ਦੀ ਮਾਰ ਥੱਲੇ ਆਏ ਨੇ ਔਰ ਪ੍ਰਭਾਵ ਇੰਨਾ ਜ਼ਿਆਦਾ ਕਿ ਬਈ ਜ਼ਿੰਦਗੀਆਂ ਅਸਤ ਵਿਅਸਤ ਹੋ ਗਈਆਂ। ਔਰ ਅਸਤ ਵਿਅਸਤ ਦਾ ਵੀ ਕਹਿਣ ਦਾ ਮਤਲਬ ਕਿ ਵੀ ਕੁਛ ਥਾਵਾਂ ਤਾਂ ਨਿਸਤੇ ਨਾਬੂਦ ਜਿਹਨੂੰ ਕਹਿ ਦਿੰਦੇ ਉਹ ਹੋ ਗਈਆਂ। ਘਰ, ਖੇਤ ਖਲਿਆਣ, ਪਸ਼ੂ ਡੰਗਰ ਸਾਰਾ ਕੁਛ ਹੀ ਕਈਆਂ ਦਾ ਤਬਾਹ ਹੋ ਗਿਆ। ਸਿਰਫ ਉਹਨਾਂ ਦੀਆਂ ਅ, ਜਾਨਾਂ ਬਚੀਆਂ ਔਰ ਕਈ ਜਾਨਾਂ ਵੀ ਨਹੀਂ ਬਚੀਆਂ। ਇਸ ਵੱਡੀ ਤਰਾਸਦੀ ਤੋਂ ਬਾਅਦ ਅ, ਅੱਜ ਕੈਬਨਿਟ ਦੀ ਮੀਟਿੰਗ ਹੋਈ ਆ। ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜੇ ਸਾਡੇ ਪਿਛਲੇ ਦਿਨਾਂ ਤੋਂ ਬਿਮਾਰ ਚੱਲ ਰਹੇ ਆ, ਸਭ ਤੋਂ ਪਹਿਲਾਂ ਅਕਾਲ ਪੁਰਖ ਸੱਚੇ ਪਾਤਸ਼ਾਹ ਉਹਨਾਂ ਨੂੰ ਸਿਹਤਯਾਬ ਕਰਨ ਔਰ ਸਿਹਤਯਾਬ ਹੋ ਕੇ ਫਿਰ ਤੋਂ ਸਾਡੇ ਵਿੱਚ ਆਉਣ। ਉਹਨਾਂ ਨੇ ਇੱਕ ਮੀਟਿੰਗ ਕੀਤੀ ਆ ਕਿਉਂਕਿ ਪੰਜਾਬ ਦਾ ਅ, ਬਾਸ਼ਿੰਦਾ, ਪੰਜਾਬ ਦੀ ਕਮਾਂਡ ਦੇ ਨਾਲ ਨਾਲ ਉਹਨਾਂ ਦੀਆਂ ਜ਼ਿੰਮੇਵਾਰੀਆਂ ਵੀ ਔਰ ਜ਼ਿੰਮੇਵਾਰੀਆਂ ਦੇ ਨਾਲ ਨਾਲ ਉਹ ਪੰਜਾਬ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਵੀ ਆ ਕਿ ਉਹਨਾਂ ਨੂੰ ਰਾਹਤ ਅ, ਕਿੱਦਾਂ ਦਿੱਤੀ ਜਾ ਸਕਦੀ ਹੈ, ਜਿਹਦਾ ਕਰਕੇ ਅੱਜ ਤੁਹਾਨੂੰ ਸਭ ਨੂੰ ਉਸ ਕੈਬਨਿਟ ਦੇ ਅ, ਜਿਹੜੇ ਕੁਝ ਜ਼ਰੂਰੀ ਫੈਸਲੇ ਜਿਹੜੇ ਕੈਬਨਿਟ ਨੇ ਕੀਤੇ ਆ, ਉਹਦੇ ਤਹਿਤ ਮੈਂ ਅੱਜ ਦੀ ਇਹ ਪ੍ਰੈਸ ਕਾਨਫਰੰਸ ਰੱਖੀ।
ਮੈਮ, ਜਿਹੜੇ ਫੈਸਲੇ ਭਗਵੰਤ ਸਿੰਘ ਮਾਨ ਜੀ ਵੱਲੋਂ ਲਏ ਗਏ ਹਸਪੀਟਲ ਦੇ ਵਿੱਚ ਵੀ, ਕਿਸ ਤਰ੍ਹਾਂ ਦੇਖਦੇ ਹੋ?
ਅ, ਬਿਲਕੁਲ ਉਹਨਾਂ ਦਾ ਹਸਪੀਟਲ ਇਸ ਦੇਖੋ, ਇੱਕ ਪਰਿਵਾਰ ਦਾ ਜਿਹੜਾ ਮੁਖੀ ਹੁੰਦਾ, ਜਦੋਂ ਉਹਦਾ ਪਰਿਵਾਰ ਅ, ਮੁਸੀਬਤ ਦੇ ਵਿੱਚ ਹੋਵੇ ਤੇ ਫਿਰ ਉਹ ਹਸਪੀਟਲ ਦੇ ਵਿੱਚ ਬੈਠਾ ਵੀ ਤੜਫਦਾ ਆ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਕਿਉਂ ਨਹੀਂ ਆ। ਔਰ ਉਹਦੀ ਬਿਹਤਰੀ ਵਾਸਤੇ ਜੋ ਉਹ ਕਰ ਸਕਦੇ ਆ, ਉਹਨਾਂ ਨੇ ਬੜੀ ਖੁੱਲ੍ਹਦਿਲੀ ਦੇ ਨਾਲ, ਬੜੀ ਸ਼ਿੱਦਤ ਦੇ ਨਾਲ, ਬੜਾ ਦੇਸ਼ ਤੋਂ ਵੀ, ਪੂਰੇ ਦੇਸ਼ ਤੋਂ ਵੀ ਅਲੱਗ ਹੋ ਕੇ ਅ, ਪੰਜਾਬ ਦੇ ਲੋਕਾਂ ਵਾਸਤੇ ਅ, ਸੋਚਿਆ। ਔਰ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਸਭ ਤੋਂ ਪਹਿਲਾਂ ਜਿਹੜੇ ਸਾਡੇ ਅ, ਖੇਤ ਨੇ, ਜਿਨ੍ਹਾਂ ਦੇ ਵਿੱਚ ਅ, ਜੇ ਅਸੀਂ ਦੇਖਾਂਗੇ ਜਿਹੜੇ ਦਰਿਆ ਦੇ ਅੰਦਰ ਵੀ ਨੇ ਤੇ ਦਰਿਆ ਦੇ ਬਾਹਰ ਵੀ ਨੇ, ਜੇ ਆਪਾਂ ਕੁੱਲ ਮਿਲਾ ਕੇ ਦੇਖਾਂਗੇ ਜਿੱਥੇ ਬਿਆਸ ਦਰਿਆ ਦਾ ਵੱਡੀ ਪੱਧਰ ਦੇ ਉੱਤੇ ਤਬਾਹੀ ਹੋਈ ਹੈ, ਉੱਥੇ ਜਿਹੜੀ ਖੇਤਾਂ ਦੇ ਵਿੱਚ ਰੇਤਾ ਵੀ ਕਈ ਵਾਰੀ ਮਿੱਟੀ, ਰੇਤਾ, ਚਿੱਕੜ ਦਸ ਦਸ ਫੁੱਟ ਤੱਕ ਵੀ ਉਹ ਆ ਜਾਂਦਾ। ਆਪਾਂ ਪਿਛਲੇ ਸਾਲ ਦੇ ਵਿੱਚ ਦੇਖਿਆ। ਹਾਲਾਂਕਿ ਅ, ਅੱਜ ਅਠਾਸੀ ਤੋਂ ਬਾਅਦ ਏਡੀ ਵੱਡੀ ਬਰਬਾਦੀ ਅੱਜ ਤੱਕ ਹੋਈ ਨਹੀਂ ਹੈ ਕਦੀ ਵੀ, ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਮਿਹਰ ਰਹੀ ਹੈ। ਪਰ ਇਸ ਬਰਬਾਦੀ ਨੇ ਖੇਤਾਂ ਦੇ ਵਿੱਚ ਬਹੁਤ ਅ, ਵੱਡੀ ਪੱਧਰ ਦੇ ਉੱਤੇ ਚਿੱਕੜ, ਗਾਰਾ, ਰੇਤਾ ਜਿਹੜੀ ਉਹ ਭਰ ਦਿੱਤੀ ਆ। ਉਹਨੂੰ ਦੇਖਦਿਆਂ ਹੋਇਆਂ ਸਰਕਾਰ ਨੇ ਅ, ਜਿਹੜਾ ਫੈਸਲਾ ਕੀਤਾ, ਉਹ ਜਿਸ ਦਾ ਖੇਤ ਤੇ ਉਸੇ ਦੀ ਰੇਤ, ਉਹਦੀ ਮਿੱਟੀ, ਉਹਦੀ ਰੇਤ, ਅ, ਇਹ ਇੱਕ ਵੱਡੀ ਰਾਹਤ ਆ ਕਿਸਾਨਾਂ ਦੇ ਵਾਸਤੇ ਕਿ ਬਈ ਅ, ਜਦੋਂ ਹੀ ਪਾਣੀ ਉਤਰ ਜਾਊਗਾ, ਉਸ ਤੋਂ ਬਾਅਦ ਕਿਸਾਨਾਂ ਨੂੰ ਅ, ਜੇ ਸੰਘਰਸ਼ ਕਰਨਾ ਪੈ ਜਾਂਦਾ।
ਇਹ ਮਿੱਟੀ ਖੇਤਾਂ ਦੇ ਵਿੱਚੋਂ ਉਠਾਉਣੀ ਪੈ ਜਾਂਦੀ ਤੇ ਇਹ ਕੋਈ ਸੌਖੀ ਚੀਜ਼ ਨਹੀਂ ਹੈ। ਇਹ ਕਈ ਵਾਰੀ ਨਾਮੁਮਕਿਨ ਵੀ ਹੋ ਜਾਂਦੀਆਂ ਚੀਜ਼ਾਂ। ਹਾਲਾਂਕਿ ਇਹ ਪੰਜਾਬੀਆਂ ਲਈ ਨਾਮੁਮਕਿਨ ਨਾਮੁਮਕਿਨ ਸ਼ਬਦ ਤਾਂ ਬਣਿਆ ਹੀ ਨਹੀਂ ਹੈ। ਜਿਹੜੇ ਨੌਜਵਾਨ, ਜਿਹੜੇ ਜੰਗਜੂ ਸਾਡੇ ਦਸ ਦਸ ਫੁੱਟ ਪਾਣੀ ਦੇ ਵਿੱਚ ਟਰੈਕਟਰ ਜਿਹੜੇ ਤੈਰਦੇ ਲੈ ਕੇ ਜਾਂਦੇ, ਜਿਨ੍ਹਾਂ ਨੇ ਆਪਣੇ ਟਰੈਕਟਰ ਨੂੰ ਜੰਗੀ ਬੇੜਿਆਂ ਦਾ ਰੂਪ ਦਿੱਤਾ ਹੋਇਆ, ਉਹਨਾਂ ਵਾਸਤੇ ਨਾਮੁਮਕਿਨ ਕੁਝ ਨਹੀਂ ਹੈ। ਪਰ ਫਿਰ ਵੀ ਜਿੱਥੇ ਸਰਕਾਰ ਦੀ ਮਦਦ ਮਿਲ ਜਾਏ ਥੋੜਾ, ਕਿਉਂਕਿ ਆਹ ਹੀ ਸੰਘਰਸ਼ ਬਹੁਤ ਵੱਡਾ ਆ, ਜਿੱਥੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਉਹਨਾਂ ਨੂੰ ਰਾਹਤ ਇਹ ਜਿਹੜੀ ਦਿੱਤੀ ਆ ਕਿ ਜਿਸ ਦਾ ਖੇਤ ਉਸੇ ਦੀ ਰੇਤ, ਇਹ ਇੱਕ ਵੱਡੀ ਰਾਹਤ ਆ ਕਿ ਸਾਨੂੰ ਪਤਾ ਕਿ ਪੰਜਾਬ ਦੇ ਵਿੱਚ ਪਿਛਲੇ ਤਿੰਨ ਮਹੀਨਿਆਂ ਤੋਂ ਜਿਹੜੀ ਆ, ਦੋ ਮਹੀਨਿਆਂ ਤੋਂ ਰੇਤਾ ਬੰਦ ਵੀ ਪਈ ਆ ਬਰਸਾਤ ਦਾ ਕਰਕੇ, ਆਉਣ ਵਾਲਾ ਇੱਕ ਮਹੀਨਾ ਹੋਰ ਵੀ ਬੰਦ ਆ। ਜਦ ਤੱਕ ਪਾਣੀ ਉਤਰੇਗਾ ਉਦੋਂ ਤੱਕ ਜਿਹੜੇ ਸਾਰੇ ਕਿਸਾਨ ਨੇ ਉਹਨਾਂ ਨੂੰ ਇਹ ਖੇਤਾਂ ਦੇ ਵਿੱਚੋਂ ਆਪਣੇ ਮਿੱਟੀ ਚਾਹੇ ਉਹ ਖੁਦ ਵਰਤ ਲੈਣ, ਚਾਹੇ ਵੇਚ ਲੈਣ, ਚਾਹੇ ਜੋ ਮਰਜ਼ੀ ਕਰ ਲੈਣ, ਉਹਨਾਂ ਨੂੰ ਇਹਦੀ ਪੂਰੀ ਛੋਟ ਦਿੱਤੀ ਜਾਣੀ ਹੈ।
ਮੈਮ, ਸੁਖਬੀਰ ਸਿੰਘ ਬਾਦਲ ਵੀ ਕੱਲ ਜਿਹੜੇ ਹੈਗਾ ਨਕੋਦਰ ਹਲਕੇ ਚ ਆਏ ਸੀ, ਕਿਸ ਤਰ੍ਹਾਂ ਦੇ?
ਆਪਾਂ ਪਹਿਲਾਂ ਇਹਦਾ ਆਪਾਂ ਪੂਰਾ ਕਰ ਲਈਏ ਕੈਬਨਿਟ ਵਾਲਾ, ਉਸ ਤੋਂ ਬਾਅਦ ਆਪਾਂ ਉਹਦਾ ਵੀ ਜਵਾਬ ਦੇਵਾਂਗੇ।
ਕਿੰਨੇ ਪਰ ਏਕੜ ਜਿਹੜੇ ਕਿਸਾਨਾਂ ਨੂੰ ਮੁਆਵਜ਼ਾ ਮਿਲ ਰਿਹਾ ਤੁਸੀਂ?
ਇਸ ਤੋਂ ਅਗਲੀ ਗੱਲ ਜਿਹੜੀ ਹੈਗੀ ਆ ਮੁਆਵਜ਼ੇ ਦੀ, ਪੰਜਾਬ ਸਰਕਾਰ ਨੇ ਵੀਹ ਹਜ਼ਾਰ ਰੁਪਈਆ ਪਰ ਏਕੜ ਦਾ ਮੁਆਵਜ਼ਾ ਜਿਹੜਾ ਉਹ ਮੁਕਰਰ ਕੀਤਾ, ਜਿਹੜਾ ਦੇਸ਼ ਦੇ ਵਿੱਚੋਂ ਅੱਜ ਤੱਕ ਕਦੀ ਵੀ ਕਿਸੇ ਜਾਂ ਆਪਣੇ ਵੀ ਇੱਥੇ ਜਿਹੜੀਆਂ ਸਰਕਾਰਾਂ ਰਹੀਆਂ ਅੱਜ ਤੱਕ ਕਦੀ ਕਿਸੇ ਨੇ ਅੱਠ ਹਜ਼ਾਰ ਤੋਂ ਜਾਂ ਪਿਛਲੀ ਵਾਰੀ ਸੀਐਮ ਸਾਹਿਬ ਨੇ ਪੰਦਰਾਂ ਹਜ਼ਾਰ ਅਨਾਉਂਸ ਕੀਤਾ ਸੀ, ਕਦੀ ਕਿਸੇ ਨੇ ਇੰਨਾ ਮੁਆਵਜ਼ਾ ਨਹੀਂ ਦਿੱਤਾ ਔਰ ਪੰਜਾਬ ਸਰਕਾਰ ਨੇ ਵੀਹ ਹਜ਼ਾਰ ਰੁਪਇਆ ਪਰ ਏਕੜ ਦਾ ਮੁਆਵਜ਼ਾ ਮੁਕਰਰ ਕੀਤਾ। ਇਸ ਤੋਂ ਅੱਗੇ ਜਿਹੜੇ ਸਾਡੇ ਜਿਹੜੇ ਮੁਆਵਜ਼ਾ ਦੇ ਵਿੱਚ ਦੋ ਚਾਰ ਚੀਜ਼ਾਂ ਹੋਰ ਵੀ ਰੱਖੀਆਂ ਗਈਆਂ ਕਿ ਜਿਹੜੇ ਮੌਕੇ ਦੇ ਕਿਸਾਨ ਨੇ, ਆਪਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਕਿ ਸਾਡੇ ਬਹੁਤੇ ਭੈਣ ਭਰਾ ਜਿਹੜੇ ਫੋਰਨ ਦੇ ਵਿੱਚ ਰਹਿੰਦੇ ਆ, ਉਹਨਾਂ ਦੀਆਂ ਜ਼ਮੀਨਾਂ ਇੱਥੇ ਠੇਕੇਦਾਰ ਵਾਹੁੰਦੇ ਆ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ। ਨੰਬਰ ਦੋ ਤੇ ਜਿਹੜੇ ਤਕਸੀਮ ਨਹੀਂ ਹੋਈਆਂ ਜ਼ਮੀਨਾਂ ਸਾਂਝੇ ਖਾਤੇ ਨੇ, ਉਹ ਪਟਵਾਰੀਆਂ ਰਾਹੀਂ ਆਇਡੈਂਟੀਫਾਈ ਕਰਕੇ ਜਿਹੜਾ ਜਿੱਥੇ ਵਾਹੁੰਦਾ ਹੋਏਗਾ ਉਹਨੂੰ ਉੱਥੇ ਹੀ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਏਗਾ, ਤਾਂ ਕਿ ਕੱਲ ਨੂੰ ਕੋਈ ਕਿਸੇ ਦਾ ਹੱਕ ਨਾ ਮਾਰ ਲਵੇ। ਇਹ ਵੀ ਚੀਜ਼ ਤੈਅ ਕੀਤੀ ਗਈ ਹੈ। ਉਸ ਤੋਂ ਬਾਅਦ ਜਿਹੜੇ ਹੜ੍ਹ ਪ੍ਰਭਾਵਿਤ ਕਿਸਾਨ ਨੇ ਉਹਨਾਂ ਨੂੰ ਕੋਆਪਰੇਟਿਵ ਬੈਂਕਾਂ, ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਜਿਹੜੀਆਂ ਉਹਨਾਂ ਨੇ ਲਿਮਟਾਂ ਬਣਾਈਆਂ ਹੋਈਆਂ ਨੇ, ਜਿਹੜੇ ਉਹਨਾਂ ਨੇ ਕਰਜ਼ ਚੁੱਕੇ ਹੋਏ ਨੇ, ਉਹਨਾਂ ਕਰਜ਼ਾਂ ਨੂੰ ਵੀ ਅੱਗੇ ਛੇ ਮਹੀਨੇ ਵਾਸਤੇ, ਅਗਲੇ ਛੇ ਮਹੀਨੇ ਵਾਸਤੇ ਉਹਨਾਂ ਦੇ ਕੋਲੋਂ ਨਹੀਂ, ਉਹਨਾਂ ਦੀ ਉਗਰਾਈ ਵੀ ਨਹੀਂ ਕੀਤੀ ਜਾਏਗੀ ਔਰ ਉਹਨਾਂ ਨੂੰ ਵਿਆਜ ਰਹਿਤ ਕੀਤਾ ਗਿਆ ਆ ਕਿ ਉਹਨਾਂ ਦੇ ਕੋਲੋਂ ਕੋਈ ਵਿਆਜ ਵੀ ਜਿਹੜਾ ਉਹ ਨਹੀਂ ਲਿਆ ਜਾਏਗਾ। ਇਹਦੇ ਨਾਲ ਹੀ ਜਿਹੜੇ ਸਾਡੇ ਪਸ਼ੂ ਧਨ ਜਿਹੜਾ ਬਹੁਤ ਵੱਡੀ ਪੱਧਰ ਤੇ ਬਰਬਾਦੀ ਹੋਈ, ਬਹੁਤ ਵੱਡੀ ਪੱਧਰ ਤੇ ਪਸ਼ੂ ਧਨ ਦੀ ਬਰਬਾਦੀ ਹੋਈ ਹੈ। ਪਸ਼ੂਆਂ ਦੇ ਨਾਲ ਹੀ ਹਰ ਇੱਕ ਤਰ੍ਹਾਂ ਦਾ ਜਾਨਵਰ ਜਿਹੜਾ ਜ਼ਿਮੀਂਦਾਰ ਦੇ ਕੋਲ ਸੀਗਾ, ਚਾਹੇ ਉਹ ਬੱਕਰੀਆਂ ਸੀ, ਚਾਹੇ ਉਹ ਪਸ਼ੂ ਸੀਗੇ, ਸਰਕਾਰ ਉਹਦਾ ਵੀ ਮੁਆਵਜ਼ਾ ਜਿਹੜਾ ਉਹ ਉਹਨਾਂ ਨੇ ਦੇਣ ਦਾ ਫੈਸਲਾ ਕੀਤਾ। ਇਸੇ ਤਰ੍ਹਾਂ ਹੀ ਜਿਹੜਾ ਇਨਸਾਨਾਂ ਵਾਸਤੇ, ਸਾਡੇ ਇਨਸਾਨ ਜਿਹੜੇ ਬਹੁਤ ਸਾਰੇ ਸਾਡੇ ਭੈਣ ਭਰਾ ਵੀਰ ਜਿਹੜੇ ਆ ਇਸ ਤਰਾਸਦੀ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਆ, ਉਹਨਾਂ ਜਾਨ ਗਵਾ ਚੁੱਕੇ ਲੋਕਾਂ ਵਾਸਤੇ ਸਰਕਾਰ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ ਕਿ ਹਰ ਇੱਕ ਉਸ ਜੀਅ ਵਾਸਤੇ ਜਿਹੜਾ ਇਸ ਦੁਨੀਆ ਤੋਂ ਚਲੇ ਗਿਆ, ਉਹਦੇ ਵਾਰਸਾਂ ਨੂੰ ਚਾਰ ਲੱਖ ਰੁਪਈਆ ਜਿਹੜਾ ਉਹਦਾ ਮੁਆਵਜ਼ਾ ਦਿੱਤਾ ਜਾਣਾ। ਔਰ ਇਸ ਤੋਂ ਇਲਾਵਾ ਉਹਨਾਂ ਦੀ ਸਿਹਤ ਵਾਸਤੇ ਉਹਨਾਂ ਦੇ ਜਿਹੜਾ ਹੈਗਾ ਉਹ ਤਕਰੀਬਨ ਸਤਾਰਾਂ ਸੌ ਦੇ ਕਰੀਬ ਸ਼ਹਿਰਾਂ ਸ਼ਹਿਰਾਂ ਪਿੰਡਾਂ ਪਿੰਡਾਂ ਵਾਸਤੇ ਔਰ ਤਿੰਨ ਹਜ਼ਾਰ ਦੇ ਕਰੀਬ ਜਿਹੜਾ ਤਿੰਨ ਸੌ ਸ਼ਹਿਰੀ ਇਲਾਕੇ ਜਿੱਥੇ ਜਿੱਥੇ ਵੀ ਹੈਗੇ ਉੱਥੇ ਸਤਾਰਾਂ ਸੌ ਪਿੰਡਾਂ ਵਾਸਤੇ, ਤਿੰਨ ਸੌ ਸ਼ਹਿਰਾਂ ਵਾਸਤੇ ਜਿੱਥੇ ਜਿੱਥੇ ਇਹ ਹੋਇਆ, ਫੋਗਿੰਗ ਮਸ਼ੀਨਾਂ ਸਰਕਾਰ ਜਿਹੜੀ ਉਹ ਖਰੀਦ ਕੇ ਇਹਨਾਂ ਨੂੰ ਦੇਵੇਗੀ ਤਾਂ ਕਿ ਵੱਡੀ ਬਿਮਾਰੀ ਤੋਂ ਬਚਿਆ ਜਾ ਸਕੇ, ਕਿਉਂਕਿ ਤੁਹਾਨੂੰ ਪਤਾ ਹੜ੍ਹ ਤੋਂ ਬਾਅਦ ਬਹੁਤ ਸਾਰੀਆਂ ਜਿਹੜਾ ਨੁਕਸਾਨ ਆ, ਉਹ ਬਿਮਾਰੀਆਂ ਜਿਹੜੀਆਂ ਉਹ ਬਾਅਦ ਦੇ ਵਿੱਚ ਫੈਲਦੀਆਂ, ਉਹਨੂੰ ਬਚਾਉਣ ਵਾਸਤੇ। ਔਰ ਨਾਲ ਦੀ ਨਾਲ ਹੀ ਹਰ ਇੱਕ ਪਿੰਡ ਦੇ ਵਿੱਚ ਮੈਡੀਕਲ ਕੈਂਪ ਲਾਏ ਜਾਣਗੇ ਉਹਨਾਂ ਲੋਕਾਂ ਵਾਸਤੇ ਜਿਹੜੇ ਇੱਥੋਂ ਪ੍ਰਭਾਵਿਤ ਹੋਏ ਨੇ, ਤਾਂ ਕਿ ਨਾਲ ਦੀ ਨਾਲ ਛੋਟੀਆਂ-ਛੋਟੀਆਂ ਖੰਘ, ਰੇਸ਼ਾ ਬਿਮਾਰੀ ਜਿਹੜੀ ਮਾੜੀ ਮੋਟੀ ਬੁਖਾਰ ਵਗੈਰਾ ਫੈਲਣਾ ਹੀ ਫੈਲਣਾ, ਜਿਹਦੇ ਤੋਂ ਆਪਾਂ ਬਚ ਨਹੀਂ ਸਕਦੇ, ਉਹਦਾ ਇਲਾਜ ਵੀ ਨਾਲ ਦੀ ਨਾਲ ਹੋ ਸਕੇ। ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਮੁਹੱਲੇ ਦੇ ਵਿੱਚ ਮੈਡੀਕਲ ਕੈਂਪ ਲਾਏ ਜਾਣਗੇ ਔਰ ਉੱਥੇ ਸਾਰੀਆਂ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਮੁਹੱਈਆ ਕਰਵਾਈਆਂ ਜਾਣਗੀਆਂ। ਇਸ ਤੋਂ ਅੱਗੇ ਜਿਹੜਾ ਸਾਫ ਸਫਾਈ, ਇਹਦੇ ਨਾਲ ਹੀ ਸਰਕਾਰ ਆਪਣੇ ਤੌਰ ਤੇ ਜਿਹੜੇ ਉਹ ਸਾਫ ਸਫਾਈ ਸ਼ਹਿਰਾਂ ਦੀ, ਮੁਹੱਲਿਆਂ ਦੀ, ਪਿੰਡਾਂ ਦੀ ਸਾਫ ਸਫਾਈ ਜਿਹੜੀ ਆ ਉਹ ਇੱਕ ਮੁਹਿੰਮ ਬਣਾ ਕੇ ਸਾਫ ਸਫਾਈ ਉਹਨਾਂ ਨੂੰ ਕਰਵਾ ਕੇ ਦਿੱਤੀ ਜਾਊਗੀ। ਬਹੁਤ ਵੱਡੇ ਪੱਧਰ ਦੇ ਉੱਤੇ ਤੁਸੀਂ ਅਸੀਂ ਦੇਖਦੇ ਆ ਜਦੋਂ ਅਸੀਂ ਘਰਾਂ 'ਚ ਜਾਂਦੇ ਆ ਬਾਅਦ ਦੇ ਵਿੱਚ ਕਿ ਉੱਥੇ ਚੈੱਕ ਜਿਹੜਾ ਚਿੱਕੜ ਆ ਉਹ ਦੋ ਦੋ ਫੁੱਟ ਤੱਕ, ਤਿੰਨ ਤਿੰਨ ਫੁੱਟ ਤੱਕ ਕਈ ਵਾਰੀ ਘਰਾਂ ਦੇ ਵਿੱਚ ਚਿੱਕੜ ਆਇਆ ਹੁੰਦਾ। ਉਹ ਇਕੱਲੇ ਘਰ ਘਰ ਵਾਲਿਆਂ ਦੇ ਸਾਫ਼ ਕਰਨ ਦਾ ਨਹੀਂ ਹੁੰਦਾ, ਇਸ ਕਰਕੇ ਉਹਨੂੰ ਵੀ ਮੁਹਿੰਮ ਬਣਾ ਕੇ ਜਿਹੜੀ ਆ ਉਹਨਾਂ ਦੀ ਸਫਾਈ ਕੀਤੀ ਜਾਣੀ ਹੈ। ਤੇ ਇਹ ਤੋਂ ਇਲਾਵਾ ਜਿਹੜੇ ਸਾਡੇ ਸਕੂਲ, ਕਾਲਜ, ਗ੍ਰਿਡਾਂ, ਸਰਕਾਰੀ ਪ੍ਰਾਪਰਟੀਆਂ ਜਿਹੜੀਆਂ ਇਸ ਦੌਰਾਨ ਡੈਮੇਜ ਹੋਈਆਂ, ਉਹਨਾਂ ਨੂੰ ਜੰਗੀ ਪੱਧਰ ਤੇ ਉੱਤੇ ਉਹਨਾਂ ਦੀ ਜਿਹੜੀ ਆ ਰਿਪੇਅਰ ਜਾਂ ਜਿਹੜੀਆਂ ਨਵੇਂ ਬਣਨ ਵਾਲੇ ਨੇ ਉਹਨਾਂ ਨੂੰ ਫੌਰੀ ਤੌਰ ਤੇ ਬਣਾ ਕੇ ਸਾਡੇ ਜਿਹੜੇ ਲੋਕ ਨੇ ਉਹਨਾਂ ਨੂੰ ਸਮਰਪਿਤ ਕੀਤਾ ਜਾਣਾ।